ਸਾਡੇ ਤੋਂ ਘੱਟੋ ਘੱਟ ਜਿਹੜੇ ਸੀ ਬਾਰਾਂ ਤੇਰਾਂ ਸੌ ਪਲਾਂਟ ਜਿਹੜਾ ਅਲੱਗ-ਅਲੱਗ ਜਗ੍ਹਾ ਤੇ ਲਗਾ ਚੁੱਕੇ ਹਾਂ, ਤੇ ਜਿਹੜਾ ਕਿ ਅੱਗੇ ਵੀ ਜਿਹੜੀ ਮੁਹਿੰਮ ਜਾਰੀ ਰਹੇਗੀ।
ਸਰ, ਕਿੰਨੇ ਕਿੰਨੇ ਬੂਟੇ ਲਾਏ ਗਏ ਤੇ ਕਿਹੜੇ ਕਿਹੜੇ ਬੂਟੇ ਆਪਾਂ ਲਾਣੇ ਚਾਹੀਦੇ ਆ ਇਸ ਮੌਸਮ?
ਅੱਜ ਅਸੀਂ ਸਾਰੇ ਹਰ ਤਰ੍ਹਾਂ ਦੇ ਬੂਟੇ ਲਾ ਰਹੇ ਨੇ, ਵਿੱਚੇ ਫਲਦਾਰ ਨੇ ਤੇ ਦੂਜੇ ਵੀ ਨੇ, ਤੇ ਘੱਟੋ ਘੱਟ ਅੱਜ ਅਸੀਂ ਸੌ ਦੇ ਕਰੀਬ ਬੂਟਾ ਜਿਹੜਾ ਲਾਵਾਂਗੇ। ਇਸ ਤੋਂ ਬਾਅਦ ਸਾਡਾ ਜਿੱਦਾਂ ਇਸ ਲਾਈਨ ਤੋਂ ਬਾਹਰ ਜਾ ਕੇ ਜਿਹੜੇ ਕਈ ਵਾਰ ਸੜਕਾਂ ਨੇ ਜਿੱਥੇ ਬੂਟੇ ਆਪਾਂ ਲਾ ਸਕਦੇ ਹਾਂ, ਉੱਥੇ ਵੀ ਲਾਵਾਂਗੇ, ਔਰ ਜਿੱਥੇ ਲਾਵਾਂਗੇ, ਜਿੱਥੇ ਕੋਈ ਨੇੜੇ ਫੈਕਟਰੀ ਹੈ ਜਾਂ ਕੋਈ ਸ਼ਾਪ ਆ, ਉਹਨਾਂ ਨੂੰ ਹੀ ਇਹਦਾ ਕੇਅਰ ਟੇਕਰ ਬਣਾਵਾਂਗੇ ਤਾਂ ਕਿ ਉਹ ਉੱਥੇ ਜਿਹੜੇ ਆ ਵਧਣ ਫੁੱਲਣ ਆਪਣਾ।
ਆ ਲਾਓ ਜੀ, ਲਾਓ, ਲਿਆਓ, ਫੜਾਓ ਪਾਣੀ ਲਿਆਓ।
ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਵੀ?
ਲੋਕਾਂ ਨੂੰ ਇਹੀ ਅਪੀਲ ਕਰਾਂਗੇ ਵੀ ਜ਼ਿਆਦਾ ਤੋਂ ਜ਼ਿਆਦਾ ਜੇ ਤੁਹਾਡੇ ਕੋਲ ਬੂਟੇ ਲਾਓ, ਜੇਕਰ ਤੁਹਾਡੇ ਬੂਟਾ ਲੱਗਿਆ ਤਾਂ ਉਹਦੀ ਸਾਂਭ ਸੰਭਾਲ ਕਰੋ ਤੁਸੀਂ।
ਇਹ ਸਾਡੇ ਆਲਰੇਡੀ ਇੱਥੇ ਘੱਟੋ ਘੱਟ ਦੋ ਹਜ਼ਾਰ ਤੋਂ ਜ਼ਿਆਦਾ ਬੂਟੇ ਤਾਂ ਆਲਰੇਡੀ ਲੱਗੇ ਹੋਏ ਆ, ਉਹਨਾਂ 'ਚ ਐਡੀਸ਼ਨ ਕਰ ਰਹੇ ਆ ਔਰ ਖਾਲੀ ਥਾਵਾਂ ਦੇਖ ਕੇ ਅਸੀਂ ਲਾ ਰਹੇ ਆ।
ਜੀ ਜੀ।
ਇਹ ਵਾਤਾਵਰਨ ਦੀ ਸ਼ੁੱਧੀ ਵਾਸਤੇ ਔਰ ਵਾਤਾਵਰਨ ਲੋਕਾਂ ਨੂੰ ਸਹੀ ਸਾਫ਼ ਮਾਹੌਲ, ਹਵਾ ਠੰਡੀ ਮਿਲੇ, ਹਵਾ ਸਾਫ਼ ਮਿਲੇ, ਕਿਉਂਕਿ ਜਿਹੜਾ ਇੱਕ ਬੂਟਾ ਲਾ ਲਾਉਂਦਾ ਆਕਸੀਜਨ ਵੀ ਛੱਡਦਾ, ਹੋਰ ਵੀ ਪੋਲਿਊਸ਼ਨ ਨੂੰ ਕਿੱਲ ਕਰਦਾ ਆ। ਉਸ ਮਕਸਦ ਨੂੰ ਲੈ ਕੇ ਇੱਕ ਬਹੁਤ ਵੱਡੀ ਇਹ Punjab ਪੱਧਰ 'ਤੇ ਇਹ ਜਿਹੜੀ ਆ ਸਕੀਮ Punjab ਸਰਕਾਰ ਵੱਲੋਂ ਹੈਗੀ ਆ। ਔਰ ਕਿਉਂਕਿ ਆ ਬਾਰਿਸ਼ ਦਾ ਮੌਸਮ ਆ, ਇਸ ਕਰਕੇ ਇਹਦੇ ਵਿੱਚ ਜਿਹੜੇ ਬੂਟੇ ਆ ਇਹ ਨੈਚੁਰਲੀ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ, ਮੀਂਹ ਦੇ ਨਾਲ ਹੀ ਪਲ ਜਾਣੇ ਆ। ਲੇਕਿਨ ਫਿਰ ਵੀ ਇਹ ਸੇਵਾ ਸੰਭਾਲ ਮੰਗਦੇ ਆ ਔਰ ਅਸੀਂ ਇਨਸ਼ੋਰ ਕਰਦੇ ਆ ਕਰਾਂਗੇ ਕਿ ਇਹਨਾਂ ਦੀ ਜਿਹੜੀ ਪ੍ਰੋਪਰ ਸੇਵਾ ਸੰਭਾਲ ਔਰ ਜਿਹੜੀ ਆ ਹੋ ਸਕੇ ਤਾਂ ਹੋਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਵਧਣ ਫੁੱਲਣ ਔਰ ਇਹਦਾ ਆਉਣ ਵਾਲੀਆਂ ਪੀੜ੍ਹੀਆਂ ਵੀ ਫਾਇਦਾ ਲੈਣ।
ਸਰ, ਹੋਰ ਕਿਤੇ ਜਿਹੜੇ ਸਰਕਾਰੀ ਅਫਸਰ ਦਫ਼ਤਰ ਨੇ, ਉੱਥੇ ਵੀ ਲਗਾਏ ਗਏ ਨੇ ਸਰ?
ਹਾਂਜੀ, ਸਾਡੇ ਸੀਪੀ ਦਫ਼ਤਰ ਵੀ ਲਾਏ ਗਏ ਨੇ, ਸੀਪੀ ਸਾਹਿਬ ਨੇ ਖੁਦ ਲਾਏ ਨੇ ਔਰ ਇਸ ਤੋਂ ਇਲਾਵਾ ਜਿੰਨੇ ਵੀ ਪੁਲਿਸ ਦੇ ਆਫਿਸ ਨੇ, ਪੁਲਿਸ ਸਟੇਸ਼ਨ ਨੇ, ਉਹਨਾਂ ਦੇ ਵਿੱਚ ਵੀ ਲਾਏ ਗਏ ਨੇ।
ਤਾਂ ਲੋਕਾਂ ਨੂੰ ਕੀ ਅਪੀਲ ਕਰੋਗੇ, ਲੋਕਾਂ ਨੂੰ ਪਲਾਂਟਸ ਕਿਹੜੇ ਲਾਣੇ ਚਾਹੀਦੇ?
ਅਸੀਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਕਿ ਉਹ ਆਪਣੇ ਜਿਹੜੇ ਬੂਟੇ ਵੱਧ ਤੋਂ ਵੱਧ ਲਾਉਣ, ਕਿਉਂਕਿ ਜੇ ਇਹ ਆਪਣੇ ਆਪ 'ਚ ਪਾਣੀ ਨੂੰ ਵੀ ਸੇਵ ਕਰਦੇ ਆ। ਇਹ ਨੈਚੁਰਲ ਵਾਟਰ ਹਾਰਵੈਸਟਿੰਗ ਹੈ। ਅਸੀਂ ਇੰਨਾ ਖਰਚਾ ਕਰਕੇ ਵਾਟਰ ਹਾਰਵੈਸਟਿੰਗ ਕਰਦੇ ਹਾਂ, ਥੱਲੇ ਪਾਣੀ ਭੇਜਦੇ ਹਾਂ, ਲੇਕਿਨ ਬੂਟੇ ਆਪਣੇ ਆਪ 'ਚ ਹੀ ਇਹ ਸਭ ਕੁਝ ਕਰਦੇ ਆ।
ਠੀਕ ਹੈ ਸਰ, ਮੁਹਿੰਮ ਜਾਰੀ ਰਹੇਗੀ ਤੁਹਾਡੀ?
ਬਿਲਕੁਲ ਜਾਰੀ ਰਹੇਗੀ।